ਹਾਂਜੀ ਬੇਰੁਜ਼ਗਾਰ ਸਾਥੀਓ, ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਦੀ, ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਦੀ ਮੀਟਿੰਗ ਸੀ ਪੰਜਾਬ ਕੈਬਨਿਟ ਸਬ ਕਮੇਟੀ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ, ਜਿਹਦੇ ਵਿੱਚ ਫੌਰੀ ਮਸਲਾ ਆਪਣਾ ਹੈਲਥ ਵਰਕਰ ਦੀਆਂ ਜਿਹੜੀਆਂ ਪੋਸਟਾਂ ਆ ਚੁੱਕੀਆਂ ਨੇ, ਉਹਨਾਂ ਦੇ ਵਿੱਚ ਉਮਰ ਹੱਦ ਛੋਟ ਦਾ ਹੈ। ਇਸ ਕਰਕੇ ਮਾਸਟਰ ਕੇਡਰ ਦੀਆਂ ਪੋਸਟਾਂ, ਲੈਕਚਰਾਰ ਦੀਆਂ ਪੋਸਟਾਂ, ਸਹਾਇਕ ਪ੍ਰੋਫੈਸਰ ਦੀਆਂ ਪੋਸਟਾਂ, ਇਹਨਾਂ ਬਾਰੇ ਗੱਲਬਾਤ ਉਹਨਾਂ ਦਾ ਪੈਨਲ ਬੈਠਾ ਸੀ ਸਿੱਖਿਆ ਤੇ ਸਿਹਤ ਦਾ, ਉਹਦੇ ਬਾਰੇ ਵਿਸ਼ੇਸ਼ ਗੱਲਬਾਤ ਹੋਈ ਹੈ, ਜਿਹਦੇ ਬਾਰੇ ਡਿਟੇਲ ਦੇ ਵਿੱਚ ਸਾਥੀ ਰਮਨ ਤੁਹਾਡੇ ਨਾਲ ਗੱਲਬਾਤ ਕਰਨਗੇ। ਸਭ ਤੋਂ ਪਹਿਲਾਂ ਇਹ ਕਿ ਮਲਟੀਪਰਪਜ਼ ਹੈਲਥ ਵਰਕਰ ਦੀਆਂ ਜਿਹੜੀਆਂ ਪੋਸਟਾਂ ਨੇ, ਉਹਦੇ ਵਿੱਚ ਉਮਰ ਹੱਦ ਛੋਟ ਨਹੀਂ ਦਿੱਤੀ ਗਈ। ਪਿਛਲੇ ਦਿਨਾਂ ਦੇ ਵਿੱਚ ਇੱਕ ਵਾਰ ਇਨਕਾਰ ਕਰ ਦਿੱਤਾ ਗਿਆ ਸੀ, ਪਰੰਤੂ ਮੋਰਚੇ ਦੀਆਂ ਲਗਾਤਾਰ ਕੋਸ਼ਿਸ਼ਾਂ, 14 ਤਰੀਕ ਨੂੰ ਆਪਾਂ ਫਰੀਦਕੋਟ ਦਾ ਜਿਹੜਾ ਟੈਂਕੀ ਤੇ ਚੜ੍ਹੇ ਜਾਂ ਸੰਗਰੂਰ ਪੱਕਾ ਮੋਰਚਾ ਸ਼ੁਰੂ ਕੀਤਾ ਗਿਆ, ਅਰੈਸਟ ਕੀਤੇ ਗਏ, ਰਿਹਾਈ ਹੋਈ। ਇਸ ਦੇ ਦੌਰਾਨ ਮੀਟਿੰਗਾਂ ਮਿਲੀਆਂ। ਇਹਨਾਂ ਮੀਟਿੰਗਾਂ ਦੇ ਵਿੱਚੋਂ ਅੱਜ ਦੀ ਮੀਟਿੰਗ ਸੀ, ਜਿਹਦੇ ਵਿੱਚੋਂ ਦੁਬਾਰਾ ਫੇਰ ਵਿੱਤ ਮੰਤਰੀ ਤੱਕ ਇਹ ਗੱਲ ਰੱਖੀ ਗਈ। ਵੱਖ-ਵੱਖ ਸਮਿਆਂ ਤੇ ਵੱਖ-ਵੱਖ ਵਿਭਾਗਾਂ ਦੇ ਵਿੱਚ, ਸਿੱਖਿਆ ਤੇ ਸਿਹਤ ਦੇ ਵਿੱਚ ਜਦੋਂ ਕਦੇ ਉਮਰ ਹੱਦ ਛੋਟ ਮਿਲੀ ਹੈ, ਉਹਦੇ ਨਾਲ ਸੰਬੰਧਿਤ ਡਾਕੂਮੈਂਟ ਦੁਬਾਰਾ ਜਮ੍ਹਾਂ ਕਰਵਾਏ ਗਏ, ਜਿਹਦੇ ਵਿੱਚੋਂ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਨੇ ਇਹ ਗੱਲ ਦਾ ਭਰੋਸਾ ਦਿੱਤਾ ਹੈ ਕਿ ਆਉਂਦੀ ਮੀਟਿੰਗ ਦੇ ਵਿੱਚ ਤੁਰੰਤ ਜਲਦੀ ਤੁਹਾਡਾ ਇਹ ਮਸਲਾ ਹੱਲ ਕੀਤਾ ਜਾਣਾ ਹੈ, ਉਮਰ ਹੱਦ ਛੋਟ ਦਿੱਤੀ ਜਾਣੀ ਹੈ ਫੌਰੀ ਤੌਰ ਤੇ। ਸਿੱਖਿਆ ਸਿਹਤ ਦੇ ਵਿੱਚ, ਸਿੱਖਿਆ ਦੇ ਵਿੱਚ ਵੀ ਇਸ ਗੱਲ ਤੇ ਗੱਲ ਰੱਖੀ ਗਈ ਹੈ, ਜਿਹੜਾ ਕਿ ਸਾਥੀ ਰਮਨ ਤੁਹਾਡੇ ਨਾਲ ਗੱਲ ਕਰਨਗੇ ਕਿ ਸਿਹਤ ਦੇ ਵਿੱਚ ਪ੍ਰਪੋਜ਼ਲ ਦੁਬਾਰਾ ਬਣਾ ਕੇ ਭੇਜੀ ਜਾਵੇ। ਜਿਹੜਾ ਅਪਲਾਈ ਕਰਨ ਦੀ ਤਰੀਕ ਸੀ 6 ਤੋਂ 26 ਤੱਕ ਅਗਸਤ ਤੱਕ ਸੀ, ਭਾਵ ਕਿ ਬੀਤੀ ਲੰਘੀ ਰਾਤ 12 ਵਜੇ ਪੋਰਟਲ ਬੰਦ ਹੋ ਗਿਆ। ਇਹ ਮੰਗ ਰੱਖੀ ਗਈ ਕਿ ਇੱਕ ਤਾਂ ਪੋਰਟਲ ਦੁਬਾਰਾ ਖੋਲ੍ਹਿਆ ਜਾਵੇ ਤੇ ਜਲਦੀ ਉਮਰ ਹੱਦ ਛੋਟ ਦਿੱਤੀ ਜਾਵੇ। ਤਾਂ ਉਸ ਮਸਲੇ ਤੇ ਸਿਹਤ ਡਾਇਰੈਕਟਰ ਦੇ ਨਾਲ, ਸਿਹਤ ਸੈਕਟਰੀ ਦੇ ਨਾਲ ਮੀਟਿੰਗ ਵੱਖਰੇ ਤੌਰ ਤੇ ਕਰਵਾਈ ਗਈ, ਤਾਂ ਉਹਨਾਂ ਨੂੰ ਇਸ ਗੱਲ ਦੀ ਹਦਾਇਤ ਕੀਤੀ ਗਈ ਕਿ ਫੌਰੀ ਪ੍ਰਪੋਜ਼ਲ ਬਣਾ ਕੇ ਭੇਜੀ ਜਾਵੇ। ਉਮੀਦ ਹੈ 2-4 ਦਿਨਾਂ ਦੇ ਵਿੱਚ ਦੁਬਾਰਾ ਇਸ ਮਸਲੇ ਤੇ ਸਿਹਤ ਵਿਭਾਗ ਦੇ ਵਿੱਚ ਉਮਰ ਹੱਦ ਛੋਟ ਦੇਊਗੀ ਪੰਜਾਬ ਸਰਕਾਰ, ਤੇ ਆਉਂਦੇ ਦਿਨਾਂ ਦੇ ਵਿੱਚ ਫੇਰ ਆਪਣੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਇਸ ਗੱਲ ਦਾ ਐਲਾਨ ਕਰੂਗੀ, ਇਸ ਗੱਲ ਦੀ ਪੂਰੀ ਉਮੀਦ ਹੈ। ਇੱਕ ਵਾਰ ਪੋਰਟਲ ਦੀ ਡੇਟ ਅੱਜ ਵਧਾ ਦਿੱਤੀ ਜਾਣੀ ਹੈ। ਮਾਸਟਰ ਕੇਡਰ, ਲੈਕਚਰਰ, ਸਹਾਇਕ ਪ੍ਰੋਫੈਸਰ ਦੀਆਂ ਪੋਸਟਾਂ, 55% ਉਮਰ ਹੱਦ ਛੋਟ ਬਾਰੇ ਜੋ ਵੀ ਕੁਝ ਹੋਇਆ, ਕਿਉਂਕਿ ਪੂਰਾ ਮਾਮਲਾ ਸਿਹਤ ਵਿਭਾਗ ਤੇ ਸਿੱਖਿਆ ਵਿਭਾਗ ਦਾ ਸੀ। ਬਾਕੀ ਗੱਲਬਾਤ ਸਾਥੀ ਰਮਨ ਤੁਹਾਡੇ ਨਾਲ ਸਾਂਝੀ ਕਰਨਗੇ ਜੀ।
ਦੇਖੋ ਜੀ, ਬਾਕੀ ਤੁਸੀਂ ਗੱਲਬਾਤ ਜੋ ਪ੍ਰਧਾਨ ਜੀ ਕੋਲੋਂ, ਢਿੱਲਵਾਂ ਸਾਹਿਬ ਤੋਂ ਸੁਣੀ ਹੈ, ਤਾਂ ਅੱਜ ਦੀ ਮੀਟਿੰਗ ਦੇ ਵਿੱਚ ਕਾਫੀ ਪੋਜ਼ਿਟਿਵ ਇਹ ਸੀਗਾ ਕਿ ਪੈਨਲ ਸਾਰਾ ਮੌਜੂਦ ਸੀ ਔਰ ਮੀਟਿੰਗਾਂ ਤੁਸੀਂ ਲਾਓ ਹਿਸਾਬ ਵੀ ਸਵੇਰ 10 ਤੋਂ ਸ਼ੁਰੂ ਹੋ ਕੇ 12-1 ਵਜੇ ਤੱਕ ਚੱਲੀਆਂ ਔਰ ਕਾਫੀ ਲੰਮਾ ਸਮਾਂ ਦਿੱਤਾ ਗਿਆ ਗੱਲਬਾਤ ਕਰਨ ਦਾ। ਤਾਂ ਉਸ ਦੇ ਵਿੱਚ ਆਪਾਂ ਨੂੰ ਪਤਾ ਆਪਣਾ ਸਭ ਤੋਂ ਵੱਡਾ ਮੁੱਦਾ ਹੈਗਾ ਬੇਰੁਜ਼ਗਾਰੀ ਦਾ ਤੇ ਆਪਾਂ ਰੁਜ਼ਗਾਰ ਮੰਗਦੇ ਆ। ਤਾਂ ਪੋਸਟਾਂ ਦੀ ਜਿਹੜੀ ਗੱਲ ਹੈ ਆਪਣੀ, ਉਹ ਹਜੇ ਤੱਕ ਉੱਥੇ ਹੀ ਖੜੀ ਹੈ। ਜਦੋਂ ਮਾਸਟਰ ਕੇਡਰ ਦੀ ਭਰਤੀ ਦੀ ਗੱਲ ਕੀਤੀ ਗਈ ਤਾਂ ਇੱਕੋ ਗੱਲ ਆਉਂਦਾ ਹੈ ਵਿਭਾਗ ਵੱਲੋਂ ਕਿ ਜਿਹੜੀਆਂ ਪ੍ਰਮੋਸ਼ਨਾਂ ਉਹ ਚੱਲ ਰਹੀਆਂ, ਬਹੁਤ ਜਲਦੀ ਪ੍ਰਮੋਸ਼ਨਾਂ ਦਾ ਕੰਮ ਜਿਹੜਾ ਹੈਗਾ ਉਹ ਜਦੋਂ ਹੀ ਪੂਰਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਹੀ ਅਸੀਂ ਜਿਹੜਾ ਹੈਗਾ ਨਵੀਂ ਭਰਤੀ ਦੇ ਬਾਰੇ ਜੇ ਕੀ ਇਸ਼ਤਿਹਾਰ ਦੇਣਾ, ਕੀ ਗਿਣਤੀ ਨਿਕਲਦੀ ਹੈ, ਦੱਸ ਸਕਦੇ ਹਾਂ। ਹਜੇ ਪ੍ਰਮੋਸ਼ਨਾਂ ਚੱਲ ਰਹੀਆਂ। ਤਾਂ ਜਦੋਂ 55% ਤੇ ਗੱਲ ਕੀਤੀ ਗਈ ਤਾਂ ਅੱਗੇ ਵਾਰ ਦੀ ਤਰ੍ਹਾਂ ਜਿਹੜਾ ਚੀਮਾ ਜੀ ਹਰ ਵਾਰ ਜਿਵੇਂ ਕਰਦੇ ਆ, ਉਹਨਾਂ ਦਾ ਰਵੱਈਆ ਬਹੁਤ ਪੋਜ਼ਿਟਿਵ ਸੀਗਾ। ਤਾਂ ਵਿਭਾਗ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਆਉਣ ਵਾਲੀਆਂ ਮੀਟਿੰਗਾਂ ਦੇ ਵਿੱਚ ਇਸ ਸੰਬੰਧੀ ਵੀ ਜਿਹੜਾ ਹੈਗਾ ਜ਼ਰੂਰ ਸਾਰਾ ਕੁਝ ਕਲੀਅਰ ਕਰ ਦਿੱਤਾ ਜਾਊਗਾ। ਉਮਰ ਹੱਦ ਛੋਟ ਆ ਜਿਹੜਾ, ਉਹ ਜਿਵੇਂ ਆ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਜ਼ੋਰ ਲਾਇਆ ਗਿਆ ਕਿ ਮਲਟੀਪਰਪਜ਼ ਹੈਲਥ ਵਰਕਰ ਜਿਹੜੀ ਪੋਸਟਾਂ ਆਈਆਂ ਵੀਆਂ ਮਿਲਦੀਆਂ, ਉਹਦੇ ਵਿੱਚ ਮਿਲ ਗਈ ਤਾਂ ਆਪਣਾ ਰਾਹ ਖੁੱਲ੍ਹਦਾ, ਬਾਕੀ ਭਰਤੀਆਂ ਦੇ ਵਿੱਚ ਉਮਰ ਹੱਦ ਜਿਹੜੀ ਲੈਣੀ ਆਪਾਂ ਨੂੰ ਆਸਾਨ ਹੋ ਜਾਊਗੀ। ਇਸ ਤੇ ਜਿਹੜਾ ਪੋਜ਼ਿਟਿਵ ਸੀਗਾ, ਜਿਵੇਂ ਦੱਸਿਆ ਗਿਆ ਤੁਹਾਨੂੰ ਕਿ ਜਿਹੜਾ ਜਲਦੀ ਇਸ ਦਾ ਜਿਹੜਾ ਹੈਗਾ ਹੱਲ ਹੋਣ ਜਾ ਰਿਹਾ ਹੈ, ਪ੍ਰਪੋਜ਼ਲ ਬਣ ਗਿਆ, ਪਰਸੋਨਲ ਕੋਲ ਜਾ ਰਿਹਾ, ਪਰਸੋਨਲ ਦੀ ਮੀਟਿੰਗ ਦੇ ਵਿੱਚ ਇਸ ਤੇ ਜਲਦ ਵਿਚਾਰ ਕੀਤਾ ਜਾਊਗਾ। ਔਰ ਇਸ ਤੋਂ ਬਾਅਦ ਜਿੰਨੀਆਂ ਸਾਰੀਆਂ ਜਿਹੜੀਆਂ ਮੀਟਿੰਗਾਂ ਇਹ ਕਰਨ ਤੋਂ ਬਾਅਦ ਜਿਹੜਾ ਹੈਗਾ ਸੀਗਾ, ਜਿਹੜਾ ਸਭ ਤੋਂ ਜਿਹੜਾ ਪੋਜ਼ਿਟਿਵ ਇਹ ਲੱਗਿਆ, ਕਿਉਂਕਿ ਬਹੁਤ ਜਲਦੀ ਉਹਨਾਂ ਨੇ ਕਿਹਾ ਅਗਲੇ ਹਫਤੇ ਹੀ ਦੁਬਾਰਾ ਤੋਂ ਫਿਰ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਜਿਹੜਾ ਹੈਗਾ ਸਬ ਕਮੇਟੀ ਨਾਲ ਮੀਟਿੰਗ ਹੋਊਗੀ, ਕਿਉਂਕਿ ਜਿਹੜਾ ਮੰਗਾਂ ਜਿਹੜੀਆਂ ਹੈਗੀਆਂ ਫੌਰਨ ਹੱਲ ਕਰਾਉਣ ਵਾਲੀਆਂ ਬਹੁਤ ਹੈ। ਲੈਕਚਰਰ ਜਿਹੜੀ ਹੈਗੀ ਆ ਭਰਤੀ, ਕਿਉਂਕਿ ਇਹ ਤਾਂ ਇਹੋ ਜਿਹੀ ਭਰਤੀ ਹੈ ਜਿਹੜੀ ਕਿ ਸਿਰਫ ਇਹਦਾ ਇਸ਼ਤਿਹਾਰ ਹੀ ਦੁਬਾਰਾ ਦੇਣਾ ਹੈ। ਤੇ ਇਹਦੇ ਵਿੱਚ ਵੀ ਜਦੋਂ ਗੱਲ ਕੀਤੀ ਗਈ ਤਾਂ ਕਹਿੰਦੇ ਉਹਦੇ ਬਾਰੇ ਵਿਚਾਰ ਕਰਕੇ ਤੁਹਾਨੂੰ ਜਿਹੜੀ ਅਗਲੀ ਮੀਟਿੰਗ ਹੈ ਉਸ ਦੇ ਵਿੱਚ ਜ਼ਰੂਰ ਇਸ ਦਾ ਜਿਹੜਾ ਹੈਗਾ ਤੁਹਾਨੂੰ ਸਾਰਾ ਕਲੀਅਰ ਕਰ ਦਿੱਤਾ ਜਾਊਗਾ, ਕਿਉਂਕਿ ਉਹਦੇ ਵਿੱਚ ਜਿਹੜੇ ਓਵਰੇਜ ਹੋ ਚੁੱਕੇ ਹੈ, ਕਾਰਨ ਕੀ ਹੈ, ਭਰਤੀ ਰੱਦ ਹੋਈ ਨੂੰ 4 ਸਾਲ ਹੋ ਗਏ, ਤਾਂ ਇਸ ਕਰਕੇ ਉਹਨਾਂ ਦਾ ਮੰਗ ਕੀਤੀ ਗਈ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਉਮਰ ਹੱਦ ਛੋਟ ਦੇ ਕੇ ਅਪਲਾਈ ਕਰਾਇਆ ਜਾਵੇ ਤੇ ਇਹਦਾ ਇਸ਼ਤਿਹਾਰ ਜਿਹੜਾ ਲੈਕਚਰਰ ਦੀ ਭਰਤੀ ਦਾ ਜਲਦੀ ਦਿੱਤਾ ਜਾਵੇ। ਇੱਥੇ ਜਿਹੜਾ ਪਤਾ ਲੱਗਦਾ ਕਿ ਜਿਹੜਾ ਹੈਗਾ ਮੀਟਿੰਗਾਂ ਦੇ ਵਿੱਚ ਕਾਫੀ ਸਮਾਂ ਲੱਗਿਆ, 55% ਵਾਲੀ ਸ਼ਰਤ ਹੋਵੇ, ਉਮਰ ਹੱਦ ਹੋਵੇ, ਮਾਸਟਰ ਕੇਡਰ ਹੋਵੇ, ਓਵਰੇਜ ਦੀ ਜਿਹੜਾ ਹੈਗਾ ਹੱਲ ਸਾਰਿਆਂ 'ਚ, ਤੇ ਜਿਹੜੀਆਂ ਭਰਤੀਆਂ ਚਾਹੇ ਉਹ ਸਹਾਇਕ ਪ੍ਰੋਫੈਸਰ ਦੀਆਂ ਹੋਣ, ਲੈਕਚਰਰ ਦੀਆਂ ਹੋਣ, ਮਾਸਟਰ ਕੇਡਰ ਹੋਣ, ਸਾਰੀਆਂ ਤੇ ਗੱਲਬਾਤ ਹੋਈ ਹੈ। ਤਾਂ ਲੰਮੀ ਸਮੇਂ ਗੱਲਬਾਤ ਹੋਣ ਤੇ ਸਾਰਾ ਕੁਝ ਜਦੋਂ ਵਿਚਾਰਨ ਤੋਂ ਬਾਅਦ ਇਹ ਡਿਸਾਈਡ ਕੀਤਾ ਗਿਆ ਕਿ ਅਗਲੇ ਹਫਤੇ ਹੀ ਸਾਰਾ ਅਮਲਾ ਫਿਰ ਬੈਠੂਗਾ, ਬੇਰੁਜ਼ਗਾਰ ਸਾਂਝੇ ਮੋਰਚੇ ਦੀ ਦੁਬਾਰਾ ਤੋਂ ਮੀਟਿੰਗ ਕੀਤੀ ਜਾਊਗੀ। ਉਮੀਦ ਕਰਦੇ ਹਾਂ ਕਿ ਜਿਹੜੀਆਂ ਮੀਟਿੰਗਾਂ ਦਾ ਜਿਹੜਾ ਦੌਰ ਜਿਹੜਾ ਚੱਲਿਆ ਇਹ ਇਸੇ ਤਰ੍ਹਾਂ ਚੱਲੇ, ਜਲਦੀ ਮੀਟਿੰਗਾਂ ਹੋਣ ਤੇ ਹੱਲ ਵੱਲ ਨੂੰ ਜਿਹੜਾ ਆਪਾਂ ਪਹੁੰਚੀਏ। ਤੇ ਜੇ ਨਹੀਂ ਸਰਕਾਰ ਹੱਲ ਵੱਲ ਪਹੁੰਚਦੀ ਜਾਂ ਮੀਟਿੰਗਾਂ ਤੋਂ ਟਾਲ ਮਟੋਲ ਕਰਦੀ ਹੈ ਤਾਂ ਫਿਰ ਤੋਂ ਉਹੀ ਰਵੱਈਆ ਜਿਹੜਾ ਆਪਾਂ ਨੂੰ ਅਪਣਾਉਣਾ ਪਊਗਾ। ਤਿਆਰ ਰਹੋ ਸਾਥੀਓ, ਸੰਘਰਸ਼ ਦਾ ਰਾਹ ਜਿਹੜਾ ਛੱਡ ਨਹੀਂ ਸਕਦੇ। ਤਾਂ ਜਲਦੀ ਹੀ ਜਿਹੜਾ ਜੇ ਟਾਲ ਮਟੋਲ ਕਰਦੀ ਹੈ ਸਰਕਾਰ ਜਾਂ ਭੱਜਦੀ ਹੈ ਮੀਟਿੰਗਾਂ ਤੋਂ ਜਾਂ ਮਸਲਾ ਹੱਲ ਆਪਾਂ ਨੂੰ ਦਿਖਦਾ ਕਿ ਲਮਕਦਾ, ਤਾਂ ਆਪਾਂ ਜਲਦੀ ਹੀ ਜਿਹੜਾ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ। ਜਿੱਤ ਲੜਦੇ ਲੋਕਾਂ ਨੂੰ।